ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੀਆਂ ਦੀ ਕਿਸਮਤ ਦਾ ਅਗਲਾ ਭਾਗ ਇਸ ਤਰ੍ਹਾਂ ਹੈ। ਖੁਸ਼ੀ ਫੇਰ ਨਰਿੰਦਰ ਨੂੰ ਕਹਿਣ ਲੱਗੀ, ਵੀਰੇ, ਸਭ ਕੁਝ ਸਾਦਾ ਹੀ ਠੀਕ ਸੀ, ਪਰ ਨਰਿੰਦਰ ਸਾਰੀਆਂ ਰਸਮਾਂ ਕਰਨਾ ਚਾਹੁੰਦਾ ਕਿ ਅੱਗੇ ਕਨੇਡਾ ਜਾਣ ਵੇਲੇ ਇਹਨਾਂ ਰਸਮਾਂ ਦੀ ਫੋਟੋ ਦੀ ਲੋੜ ਪੈਣੀ ਸੀ। ਇਸ ਲਈ ਜਾਗੋ ਤੋਂ ਬਾਅਦ ਡੀਜੇ ਦਾ ਪ੍ਰਬੰਧ ਵੀ ਕੀਤਾ ਹੋਇਆ ਸੀ। ਦਸ ਕੁ ਵੱਜਦੇ ਨੂੰ ਨੱਚ ਟੱਪ ਕੇ ਸਾਰੇ ਵਿਹਲੇ ਹੋ ਗਏ ਤੇ ਸੌਣ ਲਈ ਚਲੇ ਗਏ। ਸੁੱਖ ਦੇ ਘਰ ਹਾਲੇ ਡੀਜੇ ਦੇ ਪ੍ਰੋਗਰਾਮ ਪੂਰੇ ਸ਼ੋਰਾਂ ਤੇ ਸੀ। ਖੁਸ਼ੀ ਦੇ ਸ਼ਗਨ ਵਿਹਾਰ ਕਰਕੇ ਹਰਿੰਦਰ, ਨਰਿੰਦਰ ਤੇ ਦੀਪੀ ਸੁਖਦੀਪ ਦੇ ਪਿੰਡ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਚਲੇ ਗਏ। ਸੁਖਦੀਪ ਨਾਲ ਉਹਨਾਂ ਦੀਆਂ ਖੁਸ਼ੀਆਂ ਵਿੱਚ ਸ਼ਾਮਲ ਹੋ ਕੇ ਨਰਿੰਦਰ ਤੇ ਦੀਪੀ ਨੇ ਉੱਥੇ ਵੀ ਭਰਾ ਭਰਜਾਈ ਦੇ ਹੋਣ ਦੇ ਫਰਜ਼ ਨਿਭਾਏ। ਅਗਲੇ ਦਿਨ ਖੁਸ਼ੀ ਤੇ ਸੁੱਖ ਦਾ ਵਿਆਹ ਸੀ। ਅੱਜ ਉਹ ਵੀ ਦਿਨ ਆ ਗਿਆ ਸੀ ਜਦੋਂ ਖੁਸ਼ੀ ਦੇ ਜੀਵਨ ਵਿੱਚ ਦੁਬਾਰਾ ਸੁਖਦੀਪ ਦੇ ਰੂਪ ਵਿੱਚ ਖੁਸ਼ੀਆਂ ਨੇ ਕਦਮ ਰੱਖਣਾ ਸੀ। ਸੁਖਦੀਪ ਨੂੰ ਤਾਂ ਅੱਜ ਉਹਦੀ ਦੁਨੀਆ ਮਿਲ ਜਾਣੀ ਸੀ। ਸੁਖਦੀਪ ਦੀ ਮੰਮੀ ਦੇ ਅੱਜ ਧਰਤੀ ਤੇ ਪੈਰ ਨਹੀਂ ਲੱਗਦੇ ਸੀ। ਇੱਕ ਮਾਂ ਲਈ ਪੁੱਤ ਦਾ ਵਿਆਹ ਕਰਨਾ ਬਹੁਤ ਖੁਸ਼ੀ ਦੀ ਗੱਲ ਹੁੰਦੀ ਹੈ। ਕਿੰਨੇ ਚਾਅ ਹੁੰਦੇ ਨੇ ਕਰਨ ਦੇ, ਉਹ ਅੱਜ ਸੁੱਖ ਦੇ ਪਰਿਵਾਰ ਦਾ ਚਾਅ ਨਹੀਂ ਚੁੱਕਿਆ ਜਾ ਰਿਹਾ ਸੀ। ਸੁਖਦੀਪ ਅਤੇ ਖੁਸ਼ੀ ਦੋਵੇਂ ਪਾਸੇ ਹੀ ਨਹਾਈ ਧੋਈ ਦੀਆਂ ਤਿਆਰੀਆਂ ਸੀ। ਮਨਜੀਤ ਨੇ ਰਾਤ ਨੂੰ ਹੀ ਆਪਣੇ ਭਰਾ ਭਰਜਾਈ ਨੂੰ ਸਵੇਰੇ ਜਲਦੀ ਆਉਣ ਵੱਲੋਂ ਕਹਿ ਦਿੱਤਾ ਸੀ। ਖੁਸ਼ੀ ਦੇ ਮਾਮਾ ਮਾਮੀ ਦੋਵੇਂ ਮੂੰਹ ਹਨੇਰੇ ਹੀ ਆ ਗਏ। ਉਹਨਾਂ ਨੇ ਆਉਂਦਿਆਂ ਸਾਰ ਹੀ ਖੁਸ਼ੀ ਦੀ ਨਹਾਈ ਧੋਈ ਕੀਤੀ ਗਈ। ਫਿਰ ਬਾਅਦ ਵਿੱਚ ਮਾਮੇ ਮਾਮੀ ਨੇ ਚੂੜਾ ਪਾਉਣ ਦੀ ਰਸਮ ਕੀਤੀ। ਬਾਅਦ ਵਿੱਚ ਜਗਦੀਪ ਗੁਰੀ ਤੇ ਖੁਸ਼ੀ ਨੂੰ ਪਾਰਲਰ ਵਿੱਚ ਛੱਡ ਕੇ ਆਇਆ। ਆਪ ਉਹ ਘਰ ਆ ਕੇ ਤਿਆਰ ਹੋ ਕੇ ਹਰਿੰਦਰ ਨੂੰ ਲੈ ਕੇ ਪੈਲਸ ਵਿੱਚ ਸਾਰੇ ਪ੍ਰਬੰਧ ਦੇਖਣ ਚਲਾ ਗਿਆ। ਕਿਰਨ ਤੇ ਦੀਪੀ ਘਰ ਸਾਰਾ ਕੰਮ ਸਾਂਭਣ ਲੱਗੀਆਂ। ਗੁਰੀ ਦੇ ਘਰ ਆਉਣ ਤੇ ਫਿਰ ਉਹਨਾਂ ਨੇ ਤਿਆਰ ਹੋਣ ਜਾਣਾ ਸੀ। ਨਰਿੰਦਰ ਕਿਰਨ ਤੇ ਦੀਪੀ ਨੂੰ ਛੱਡ ਕੇ ਗੁਰੀ ਨੂੰ ਲੈ ਆਇਆ। ਫਿਰ ਸਾਰਿਆਂ ਨੂੰ ਗੁਰਦੁਆਰਾ ਸਾਹਿਬ ਵਿਖੇ ਛੱਡ ਕੇ ਆਇਆ। ਨਰਿੰਦਰ ਫਿਰ ਖੁਸ਼ੀ ਤੇ ਕਿਰਨ ਉਹਨਾਂ ਨੂੰ ਪਾਰਲਰ ਤੋਂ ਲੈ ਕੇ ਗੁਰਦੁਆਰਾ ਸਾਹਿਬ ਚਲਾ ਗਿਆ। ਗੁਲਾਬੀ ਰੰਗ ਦੇ ਲਹਿੰਗੇ ਵਿੱਚ ਖੁਸ਼ੀ ਬਹੁਤ ਸੋਹਣੀ ਲੱਗਦੀ ਸੀ। ਦੀਪੀ ਨੇ ਆ ਕੇ ਖੁਸ਼ੀ ਦੇ ਕਾਲਾ ਟਿੱਕਾ ਲਾਇਆ। ਉਹਦੀ ਛੋਟੀ ਮਾਮੀ ਨੇ ਬਲਾਈਆਂ ਦਿੱਤੀਆਂ। ਉਸ ਤੋਂ ਬਾਅਦ ਉਹ ਸਾਰੀਆਂ ਜਣੀਆਂ ਅੰਦਰ ਦਰਬਾਰ ਵਿੱਚ ਜਾ ਕੇ ਬੈਠ ਗਈਆਂ। ਉਦੋਂ ਨੂੰ ਬਰਾਤ ਵੀ ਆ ਗਈ। ਬਰਾਤ ਦਾ ਸਵਾਗਤ ਕਰਨ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਅੰਦਰ ਲੈ ਕੇ ਆਏ। ਗੁਰਦੁਆਰਾ ਸਾਹਿਬ ਵਿੱਚ ਆਨੰਦ ਕਾਰਜ ਦੀ ਤਿਆਰੀ ਸੀ। ਦਰਬਾਰ ਵਿੱਚ ਹਾਲ ਵਿੱਚ ਰਾਗੀ ਸਿੰਘਾਂ ਨੇ ਕੀਰਤਨ ਹੋ ਰਿਹਾ ਸੀ। ਸਾਰੀ ਬਰਾਤ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਮੱਥਾ ਟੇਕਿਆ।
ਪਹਿਲਾਂ ਸੁਖਦੀਪ ਨੇ ਮੱਥਾ ਟੇਕ ਕੇ ਬੈਠ ਗਿਆ, ਫਿਰ ਖੁਸ਼ਪ੍ਰੀਤ ਵੀ ਮੱਥਾ ਟੇਕ ਕੇ ਸੁਖਦੀਪ ਦੇ ਖੱਬੇ ਹੱਥ ਬੈਠ ਗਈ। ਸੁਖਦੀਪ ਤੇ ਖੁਸ਼ਪ੍ਰੀਤ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਰਿਕਰਮਾ ਕਰਕੇ ਲਾਵਾਂ ਲਈਆਂ। ਫਿਰ ਅਰਦਾਸ ਉਪਰੰਤ ਹੁਕਮਨਾਮਾ ਲੈ ਕੇ ਗ੍ਰੰਥੀ ਸਿੰਘ ਵੱਲੋਂ ਦੇਗ ਵਰਤਾਈ ਗਈ। ਆਨੰਦ ਕਾਰਜ ਤੋਂ ਬਾਅਦ ਖੁਸ਼ੀ ਦੇ ਰਿਸ਼ਤੇਦਾਰਾਂ ਨੇ ਬਲਵਿੰਦਰ, ਮਨਜੀਤ ਤੇ ਸੁੱਖ ਦੀ ਮੰਮੀ ਨੂੰ ਵਧਾਈਆਂ ਦਿੱਤੀਆਂ। ਸੁਭਾਗ ਜੋੜੀ ਨੂੰ ਬਹੁਤ ਅਸੀਸਾਂ ਦਿੱਤੀਆਂ ਤੇ ਉਸ ਤੋਂ ਬਾਅਦ ਸਾਰੇ ਜਾਣੇ ਪੈਲਸ ਵਿੱਚ ਚਲੇ ਗਏ। ਸੁਖਦੀਪ ਬਰਾਤ ਨਾਲ ਪੈਲਸ ਦੇ ਗੇਟ ਤੇ ਪਹੁੰਚਿਆ। ਪਹਿਲਾਂ ਮਿਲਣੀ ਦੀ ਰਸਮ ਕੀਤੀ। ਅੱਗੇ ਜਾ ਕੇ ਗੁਰੀ ਤੇ ਉਹਦੇ ਮਾਮੇ ਦੀ ਕੁੜੀ ਰਾਜਪ੍ਰੀਤ ਤੇ ਸਾਰੀਆਂ ਮੇਲਣਾਂ ਨੇ ਰਿਬਨ ਕਟਾਉਣ ਦੀ ਰਸਮ ਕੀਤੀ। ਫਿਰ ਬਾਅਦ ਵਿੱਚ ਸੁੱਖ ਤੇ ਸਾਰੀ ਬਰਾਤ ਨੇ ਚਾਹ ਪੀਤੀ। ਇੱਕ ਵਜੇ ਤੱਕ ਜੋੜੀ ਨੂੰ ਵਾਰਨਿਆਂ ਦੀ ਰਸਮ ਲਈ ਸਟੇਜ ਤੇ ਲੈ ਗਏ। ਵਾਰਨਿਆਂ ਤੋਂ ਬਾਅਦ ਸਭ ਨੇ ਰੋਟੀ ਖਾਧੀ। ਫਿਰ ਖੁਸ਼ਪ੍ਰੀਤ ਦੀ ਵਿਦਾਈ ਦੀ ਤਿਆਰੀ ਹੋਣ ਲੱਗੀ। ਸਾਰੇ ਪਰਿਵਾਰ ਵੱਲੋਂ ਖੁਸ਼ੀ ਦੀ ਵਿਦਾਈ ਤੇ ਉਦਾਸ ਮਨ ਤੇ ਭਿੱਜੀਆਂ ਅੱਖਾਂ ਨਾਲ ਕੀਤੀ। ਚਾਹੇ ਖੁਸ਼ੀ ਦਾ ਦੁਬਾਰਾ ਘਰ ਵਸਾਉਣ ਲਈ ਸਭ ਨੂੰ ਕਿਹਾ ਸੀ, ਉਹਨੂੰ ਬਹੁਤ ਔਖਾ ਮਨਾਇਆ ਸੀ ਵਿਆਹ ਲਈ, ਪਰ ਫਿਰ ਵੀ ਮਾਪਿਆਂ ਵੱਲੋਂ ਧੀਆਂ ਨੂੰ ਵਿਦਾ ਕਰਨਾ ਕਿਹੜਾ ਸੁਖਾਲਾ ਹੁੰਦਾ। ਪਰ ਕੀ ਕੀਤਾ ਜਾਵੇ, ਜਦ ਕਾਰਜ ਰਚਾਇਆ ਤਾਂ ਧੀ ਤਾਂ ਤੋਰਨੀ ਪੈਂਦੀ ਹੈ। ਅੱਜ ਫਿਰ ਬਲਵਿੰਦਰ ਤੇ ਜਗਤਾਰ ਵੀ ਆਪਣੇ ਆਪ ਨੂੰ ਰੋਕ ਨਾ ਸਕੇ। ਖੁਸ਼ਪ੍ਰੀਤ ਨੂੰ ਗਲ ਲਾ ਕੇ ਪਿਆਰ ਦੇਣ ਲੱਗੇ ਹੀ ਰੋਣ ਲੱਗੇ। ਗੁਰੀ ਤੇ ਦੀਪੀ ਵੀ ਬਹੁਤ ਉਦਾਸ ਸੀ। ਉਹਨਾਂ ਦੇ ਦਾ ਰੋ ਰੋ ਕੇ ਬੁਰਾ ਹਾਲ ਸੀ। ਬਹੁਤ ਔਖਾ ਉਹਨਾਂ ਦੇ ਲਈ ਖੁਸ਼ਪ੍ਰੀਤ ਨੂੰ ਵਿਦਾ ਕੀਤਾ। ਸੁਖਦੀਪ ਨੇ ਕਾਰ ਵਿੱਚ ਬੈਠਣ ਤੋਂ ਪਹਿਲਾਂ ਸ਼ਿੰਦਰ ਭੂਆ ਤੋਂ ਰਾਜਪ੍ਰੀਤ ਨੂੰ ਆਪਣੀ ਗੋਦ ਵਿੱਚ ਬਿਠਾ ਲਿਆ। ਸ਼ਿੰਦਰ: ਸੁਖਦੀਪ ਪੁੱਤ, ਕੱਲ੍ਹ ਨੂੰ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਤੇ ਟਾਈਮ ਨਾਲ ਲੈ ਆਵਾਂਗੇ। ਸੁਖਦੀਪ ਕਹਿੰਦਾ, ਨਹੀਂ ਭੂਆ ਜੀ, ਰਾਜਪ੍ਰੀਤ ਨੇ ਰਹਿਣਾ ਨਹੀਂ ਖੁਸ਼ੀ ਬਗੈਰ, ਫਿਰ ਰਾਜਪ੍ਰੀਤ ਤੋਂ ਬਿਨਾਂ ਖੁਸ਼ੀ ਨੇ ਵੀ ਉਦਾਸ ਹੋ ਜਾਣਾ। ਸੁਖਦੀਪ ਰਾਜਪ੍ਰੀਤ ਨੂੰ ਨਾਲ ਲੈ ਕੇ ਸਭ ਨੂੰ ਮਿਲ ਕੇ ਗੱਡੀ ਵਿੱਚ ਬੈਠ ਗਿਆ। ਖੁਸ਼ਪ੍ਰੀਤ ਆਪਣੇ ਦਿਲ ਵਿੱਚ ਕਿੰਨੀਆਂ ਹੀ ਰੀਝਾਂ ਤੇ ਸੁਪਨੇ ਸਜਾ ਕੇ ਸਹੁਰਿਆਂ ਨੂੰ ਵਿਦਾ ਹੋ ਗਈ। ਬਲਵਿੰਦਰ ਤੇ ਮਨਜੀਤ ਬਹੁਤ ਖੁਸ਼ ਸੀ ਕਿ ਖੁਸ਼ੀ ਦਾ ਦੁਬਾਰਾ ਘਰ ਵਸ ਗਿਆ। ਪਰ ਫਿਰ ਵੀ ਹੰਝੂ ਵਹਿਣ ਤੋਂ ਨਾ ਹੀ ਹਟਦੇ। ਪਤਾ ਨਹੀਂ ਕਿਉਂ ਅਹਿਸਾਸ ਹੁੰਦਾ ਵੀ ਪਹਿਲਾਂ ਪਹਿਲਾਂ ਖੁਸ਼ੀ ਖੁਸ਼ੀ ਕਾਰਜ ਰਚਾਉਂਦੇ ਆ, ਫਿਰ ਵਿਦਾਈ ਵੇਲੇ ਹੰਝੂਆਂ ਦੀ ਝੜੀ ਲੱਗ ਜਾਂਦੀ ਹੈ। ਡੋਲੀ ਵਿਦਾ ਹੋਣ ਤੋਂ ਬਾਅਦ ਸਾਰੇ ਰਿਸ਼ਤੇਦਾਰ ਪੈਲਸ 'ਚੋਂ ਹੀ ਵਿਦਾ ਹੋ ਗਏ। ਬਲਵਿੰਦਰ ਹੋਣੀਂ ਵੀ ਘਰ ਆ ਗਏ। ਨਰਿੰਦਰ ਤੇ ਦੀਪੀ ਖੁਸ਼ੀ ਦਾ ਸਮਾਨ ਲੈ ਕੇ ਉਸਦੇ ਸਹੁਰਿਆਂ ਨੂੰ ਚਲੇ ਗਏ। ਉਹਨਾਂ ਦੇ ਪਹੁੰਚਣ ਤੱਕ ਡੋਲੀ ਹਾਲੇ ਘਰ ਪਹੁੰਚੀ ਸੀ। ਨਰਿੰਦਰ ਤੇ ਦੀਪੀ, ਸੁਖਦੀਪ ਤੇ ਖੁਸ਼ੀ ਦੀਆਂ ਰਸਮਾਂ ਵਿੱਚ ਸ਼ਾਮਿਲ ਹੋ ਗਏ। ਸੁਖਦੀਪ ਦੀ ਮੰਮੀ ਨੇ ਸੁਹਾਗ ਜੋੜੀ ਤੋਂ ਪਾਣੀ ਵਾਰਿਆ, ਫਿਰ ਅੰਦਰ ਜਾ ਕੇ ਅਗਲੀਆਂ ਸਾਰੀਆਂ ਰਸਮਾਂ ਕੀਤੀਆਂ। ਸੁਖਦੀਪ ਤੇ ਨਰਿੰਦਰ ਅਗਲੇ ਦਿਨ ਅਖੰਡ ਪਾਠ ਪ੍ਰਕਾਸ਼ ਦੀਆਂ ਤਿਆਰੀਆਂ ਕਰਨ ਲੱਗ ਗਏ। ਦੀਪੀ ਅੰਦਰ ਖੁਸ਼ੀ ਕੋਲ ਚਲੀ ਗਈ। ਅਗਲੇ ਦਿਨ ਸਵੇਰੇ ਸਾਰੇ ਜਣੇ ਜਲਦੀ ਉੱਠ ਕੇ ਤਿਆਰ ਹੋ ਗਏ। ਖੁਸ਼ੀ ਵੀ ਸਵੇਰੇ ਤੋਂ ਸਾਰਿਆਂ ਨਾਲ ਤਿਆਰੀਆਂ ਕਰਾਉਣ ਵਿੱਚ ਵਿਅਸਤ ਸੀ। ਰਾਜਪ੍ਰੀਤ ਅਲੱਗ ਉਹਦੇ ਮਗਰ-ਮਗਰ ਠੁਮਕ-ਠੁਮਕ ਤੁਰੀ ਫਿਰਦੀ ਸੀ। ਸੁਖਦੀਪ ਦੀ ਮੰਮੀ ਕਿੰਨੀ ਵਾਰ ਕਹਿ ਗਈ ਸੀ ਕਿ ਖੁਸ਼ੀ ਪੁੱਤ ਤੂੰ ਰਹਿਣ ਦੇ, ਬਹੁਤ ਜਾਣੇ ਨੇ ਕੰਮ ਕਰਨ ਵਾਲੇ। ਖੁਸ਼ੀ ਕਹਿਣ ਲੱਗੀ, ਮਾਂ, ਇਹੋ ਜਿਹੇ ਵੇਲੇ ਸੇਵਾ ਕਰਨ ਦਾ ਮੌਕਾ ਤਾਂ ਮਸਾਂ ਮਿਲਦਾ। ਸੁੱਖ ਦੇ ਘਰ ਦਸ ਵਜੇ ਤੱਕ ਸਾਰੀਆਂ ਤਿਆਰੀਆਂ ਹੋਣ ਤੋਂ ਬਾਅਦ ਅਖੰਡ ਪਾਠ ਦਾ ਪ੍ਰਕਾਸ਼ ਹੋਇਆ। ਬਲਵਿੰਦਰ ਤੇ ਜਗਤਾਰ ਪਰਿਵਾਰ ਸਮੇਤ ਖੁਸ਼ਪ੍ਰੀਤ ਦੀਆਂ ਖੁਸ਼ੀਆਂ ਵਿੱਚ ਸ਼ਾਮਿਲ ਹੋਣ ਲਈ ਪ੍ਰਕਾਸ਼ ਤੋਂ ਪਹਿਲਾਂ ਹੀ ਪਹੁੰਚ ਗਏ ਸਨ। ਪ੍ਰਕਾਸ਼ ਤੋਂ ਬਾਅਦ ਉਹ ਸਾਰੇ ਤਾਂ ਵਾਪਸ ਮੁੜ ਗਏ, ਪਰ ਖੁਸ਼ਪ੍ਰੀਤ ਤੇ ਨੇ ਸੁਖਦੀਪ ਨੇ ਜਿੱਦ ਕਰਕੇ ਨਰਿੰਦਰ ਤੇ ਦੀਪੀ ਨੂੰ ਰੱਖ ਲਿਆ। ਤਿੰਨ ਦਿਨ ਘਰ ਵਿੱਚ ਗੁਰਬਾਣੀ ਦਾ ਪਾਠ ਹੋਇਆ। ਸਾਰੇ ਪਰਿਵਾਰ ਨੇ ਰਲ ਮਿਲ ਕੇ ਸੇਵਾ ਕੀਤੀ। ਸਮਾਪਤੀ ਵਾਲੇ ਦਿਨ ਸਵੇਰ ਤੋਂ ਹੀ ਘਰ ਵਿੱਚ ਰੌਣਕਾਂ ਵਧਣ ਲੱਗੀਆਂ। ਸਾਰੇ ਰਿਸ਼ਤੇਦਾਰ ਤੇ ਪਿੰਡ ਦੇ ਸਭ ਵੀਰ ਭਾਈ, ਦੋਸਤ ਮਿੱਤਰ ਸੁਖਦੀਪ ਦੇ ਘਰ ਪਹੁੰਚ ਗਏ। ਰਾਗੀ ਸਿੰਘ ਗੁਰਬਾਣੀ ਦਾ ਕੀਰਤਨ ਕਰ ਰਹੇ ਸੀ। ਦਸ ਵਜੇ ਤੱਕ ਕੀਰਤਨ ਦੀ ਸਮਾਪਤੀ ਹੋਣ ਤੋਂ ਬਾਅਦ ਗ੍ਰੰਥੀ ਸਿੰਘ ਨੇ ਅਰਦਾਸ ਕੀਤੀ ਤੇ ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਹੁਕਮਨਾਮਾ ਲਿਆ। ਉਸ ਤੋਂ ਉਪਰੰਤ ਸਾਰੀ ਸੰਗਤ ਨੂੰ ਦੇਗ ਵਰਤਾਈ ਗਈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸ਼ਰਧਾ ਭਾਵਨਾ ਨਾਲ ਉਹਨਾਂ ਦੇ ਅਸਥਾਨਾਂ ਤੇ ਪਹੁੰਚਾਉਣ ਤੋਂ ਮਗਰੋਂ ਸਾਰੀ ਸੰਗਤ ਨੂੰ ਪ੍ਰਸ਼ਾਦਾ ਛਕਾਇਆ ਗਿਆ। ਫਿਰ ਹਰ ਆਏ ਰਿਸ਼ਤੇਦਾਰ ਨੇ ਸਾਕ ਸੰਬੰਧੀ ਸੁਖਦੀਪ ਦੀ ਮੰਮੀ ਨੂੰ ਵਧਾਈਆਂ ਦਿੱਤੀਆਂ। ਬਾਅਦ ਵਿੱਚ ਸਾਰੇ ਰਿਸ਼ਤੇਦਾਰ ਵਿਦਾ ਹੋ ਗਏ। ਦੁਪਹਿਰ ਤੱਕ ਖੁਸ਼ੀ ਦੇ ਪੇਕਿਆਂ ਵੱਲੋਂ ਸਾਰੇ ਜਾਣੇ ਚਲੇ ਗਏ। ਸ਼ਾਮ ਨੂੰ ਨਰਿੰਦਰ ਤੇ ਦੀਪੀ ਵੀ ਚਲੇ ਗਏ। ਉਹਨਾਂ ਨੂੰ ਵੀ ਆਇਆ ਸੀ ਕਿ ਚਾਰ ਦਿਨ ਹੋ ਗਏ ਸੀ। ਉਹ ਦੋਵੇਂ ਜਿਸ ਦਿਨ ਆਏ ਸੀ, ਆਪਣੇ ਮਾਮਾ ਜੀ ਦੇ ਕੋਲ ਹੀ ਸੀ। ਅੱਜ ਉਹਨਾਂ ਨੇ ਆਪਣੇ ਪਿੰਡ ਨੂੰ ਜਾਣਾ ਸੀ। ਸਭ ਦੇ ਵਿਦਾ ਹੋਣ ਤੋਂ ਬਾਅਦ ਖੁਸ਼ੀ ਤੇ ਮੰਮੀ ਜੀ ਸਭ ਕੁਝ ਸਾਂਭਣ ਲੱਗੀਆਂ। ਖੁਸ਼ੀ ਰਾਤ ਦੀ ਰੋਟੀ ਦਾ ਆਹਰ ਕਰਨ ਲੱਗੀ ਰਸੋਈ ਵਿੱਚ ਗਈ ਤਾਂ ਉਹਦੀ ਮੰਮੀ ਨੇ ਰੋਕ ਦਿੱਤਾ ਕਿ ਪਹਿਲਾਂ ਕੱਲ੍ਹ ਨੂੰ ਪਹਿਲੀ ਰਸੋਈ ਦਾ ਸ਼ਗਨ ਕਰਾਂਗੇ। ਅਗਲੇ ਦਿਨ ਖੁਸ਼ੀ ਨੇ ਸਵੇਰੇ ਉੱਠ ਕੇ ਪਹਿਲਾਂ ਦੇਗ ਸਜਾਈ ਤੇ ਸੱਸ ਨੂੰਹ ਗੁਰਦੁਆਰਾ ਸਾਹਿਬ ਚਲੀਆਂ ਗਈਆਂ। ਖੁਸ਼ਪ੍ਰੀਤ ਨੇ ਉੱਥੋਂ ਆ ਕੇ ਫਿਰ ਰਸੋਈ ਵਿੱਚ ਨਾਸ਼ਤਾ ਤਿਆਰ ਕੀਤਾ। ਸੁਖਦੀਪ, ਖੁਸ਼ੀ ਤੇ ਮੰਮੀ, ਨਿੱਕੀ ਜਿਹੀ ਰਾਜਪ੍ਰੀਤ, ਚਾਰ ਜੀਆਂ ਦਾ ਪਰਿਵਾਰ ਬਹੁਤ ਖੁਸ਼ ਸੀ। ਖੁਸ਼ੀ ਬਹੁਤ ਹੈਰਾਨ ਸੀ ਕਿ ਰਾਜਪ੍ਰੀਤ ਨੇ ਬਿਲਕੁਲ ਓਪਰਾ ਨਹੀਂ ਕੀਤਾ।
ਬਹੁਤ ਛੇਤੀ ਘੁਲ-ਮਿਲ ਗਈ ਸੁਖਦੀਪ ਦੀ ਮੰਮੀ ਜੀ ਨਾਲ। ਸੁੱਖ ਨੇ ਦੋ-ਚਾਰ ਦਿਨਾਂ ਵਿੱਚ ਹੀ ਰਾਜਪ੍ਰੀਤ ਨੂੰ ਦਾਦੀ ਕਹਿਣਾ ਸਿਖਾ ਦਿੱਤਾ। ਇੱਧਰ ਮਨਜੀਤ ਤੇ ਗੁਰੀ ਅੱਜ ਖੁਸ਼ੀ ਦੇ ਘਰ ਫੇਰਾ ਪਾਉਣ ਲਈ ਆਉਣ ਦੀਆਂ ਤਿਆਰੀਆਂ ਕਰਨ ਲੱਗੀਆਂ ਸੀ। ਸ਼ਿੰਦਰ, ਨਰਿੰਦਰ ਹੁਣੀ ਵੀ ਸਾਰੇ ਜਾਣੇ ਆ ਗਏ। ਖੁਸ਼ੀ ਨਾਲੋਂ ਜ਼ਿਆਦਾ ਸਭ ਨੂੰ ਰਾਜਪ੍ਰੀਤ ਦੇ ਆਉਣ ਦਾ ਇੰਤਜ਼ਾਰ ਸੀ। ਉਹਦੇ ਬਗੈਰ ਘਰ ਵਿੱਚ ਰੌਣਕ ਹੀ ਚਲੀ ਗਈ ਸੀ। ਮਨਜੋਤ ਵੀ ਉਸ ਦਿਨ ਦਾ ਉਦਾਸ ਫਿਰਦਾ ਸੀ। ਖੁਸ਼ੀ ਹੁਣੀ ਚਾਰੇ ਜਾਣੇ ਗਿਆਰਾਂ ਕੁ ਵੱਜਦੇ ਨੂੰ ਪਹੁੰਚ ਗਏ। ਮਨਜੀਤ ਸ਼ਗਨਾਂ ਨਾਲ ਸੁਖਦੀਪ ਤੇ ਖੁਸ਼ੀ ਨੂੰ ਅੰਦਰ ਲੈ ਕੇ ਗਈ। ਖੁਸ਼ੀ ਸਾਰਿਆਂ ਨੂੰ ਮਿਲਣ ਤੋਂ ਬਾਅਦ ਆਪਣੇ ਡੈਡੀ ਨੂੰ ਮਿਲੀ। ਪਤਾ ਨਹੀਂ ਕਿਉਂ ਉਹਦਾ ਮਨ ਭਰ ਆਇਆ ਤੇ ਬਲਵਿੰਦਰ ਦੇ ਗਲ ਲੱਗ ਰੋਣ ਲੱਗੀ। ਬਲਵਿੰਦਰ ਕਹਿੰਦਾ, ਨਾ ਪੁੱਤ, ਮਸਾਂ ਰੱਬ ਨੇ ਤੇਰੀ ਸੁਣੀ ਆ, ਰੋਣਾ ਨਹੀਂ, ਬਸ ਹੁਣ ਸਦਾ ਖੁਸ਼ ਰਹਿਣਾ। ਕਿਰਨ ਖੁਸ਼ੀ ਨੂੰ ਕਮਰੇ 'ਚ ਲੈ ਗਈ, ਉੱਥੇ ਹੀ ਉਹਦੀ ਸੱਸ ਤੇ ਸ਼ਿੰਦਰ ਹੁਣੀ ਬੈਠ ਗਏ। ਸਭ ਨੂੰ ਚਾਹ ਪਾਣੀ ਪਿਲਾਇਆ, ਫਿਰ ਫੇਰਾ ਪਾਉਣ ਦੀ ਰਸਮ ਤੇ ਸ਼ਗਨ ਕੀਤੇ ਗਏ। ਗੁਰੀ, ਕਿਰਨ ਅਤੇ ਦੀਪੀ ਰਸੋਈ ਵਿੱਚ ਦੁਪਹਿਰ ਦੀ ਰੋਟੀ ਬਣਾਉਣ ਲੱਗੀਆਂ ਸੀ। ਖੁਸ਼ੀ ਵੀ ਉਹਨਾਂ ਕੋਲ ਰਸੋਈ ਵਿੱਚ ਚਲੀ ਗਈ। ਗੁਰੀ ਤੇ ਦੀਪੀ ਸੁਖਦੀਪ ਦਾ ਨਾਮ ਲੈ ਕੇ ਖੁਸ਼ੀ ਨੂੰ ਮਜ਼ਾਕ ਕਰਨ ਤੋਂ ਨਾ ਹਟਣਗੀਆਂ। ਕਿਰਨ ਕਹਿੰਦੀ, ਚੁੱਪ ਕਰੋ ਦੀਦੀ, ਮੈਨੂੰ ਖੁਸ਼ੀ ਨਾਲ ਗੱਲ ਕਰਨ ਦਿਓ। ਹਾਂ ਖੁਸ਼ੀ, ਦੱਸ, ਖੁਸ਼ ਆਂ ਤੂੰ ਆਪਣੇ ਸਹੁਰੇ? ਸੁਖਦੀਪ ਤੇ ਉਹਦੀ ਮੰਮੀ ਦਾ ਸੁਭਾਅ ਕਿਵੇਂ ਲੱਗਿਆ? ਖੁਸ਼ੀ ਸਮਝਦੀ ਸੀ ਕਿ ਇਹ ਤਿੰਨੇ ਕਿਉਂ ਘੇਰੀ ਖੜ੍ਹੀਆਂ ਨੇ। ਖੁਸ਼ੀ: ਹਾਂਜੀ। ਖੁਸ਼ੀ: ਖੁਸ਼ ਆਂ, ਮੰਮੀ ਦਾ ਸੁਭਾਅ ਵੀ ਬਹੁਤ ਵਧੀਆ। ਸੁਖਦੀਪ ਨੂੰ ਤਾਂ ਮੈਂ ਕਿੰਨੇ ਟਾਈਮ ਤੋਂ ਜਾਣਦੀ ਆਂ, ਬਹੁਤ ਵਧੀਆ ਸੁਭਾਅ ਦੇ ਨੇ। ਜਿੰਨਾ ਮੈਂ ਜਾਣਦੀ ਸੀ ਉਸ ਤੋਂ ਵੀ ਕਿਤੇ ਚੰਗੇ ਨੇ। ਫਿਰ ਦੀਪੀ: ਭਾਬੀ ਨੂੰ ਪੁੱਛ ਲਵੋ, ਇਹਨਾਂ ਨੂੰ ਇਕੱਠੇ ਰਹਿੰਦਿਆਂ ਨੂੰ ਕਿੰਨੇ ਸਾਲ ਹੋ ਗਏ। ਕਿਰਨ ਤੇ ਗੁਰੀ ਖੁਸ਼ ਸੀ ਕਿ ਖੁਸ਼ੀ ਪਿੱਛੇ ਉਸ ਘਰ ਵਿੱਚ ਹਫ਼ਤਾ ਲਾ ਕੇ ਆਈ ਹੈ। ਸਾਰਾ ਪਰਿਵਾਰ ਬਹੁਤ ਖੁਸ਼ ਹੈ। ਖੁਸ਼ਪ੍ਰੀਤ ਨੂੰ ਖੁਸ਼ ਦੇਖ ਕੇ ਦੁਪਹਿਰ ਦੀ ਰੋਟੀ ਖਾਣ ਤੋਂ ਬਾਅਦ ਸੁਖਦੀਪ ਦੀ ਮੰਮੀ ਜਾਣ ਨੂੰ ਕਹਿਣ ਲੱਗੀ। ਸਾਰਿਆਂ ਨੇ ਬਹੁਤ ਚਾਅ ਨਾਲ ਖੁਸ਼ਪ੍ਰੀਤ ਨੂੰ ਵਿਦਾ ਕੀਤਾ। ਚਾਹੇ ਖੁਸ਼ੀ ਕਿੰਨਾ ਰੋਕਦੀ, ਪਰ ਮਨਜੀਤ ਸਾਰੇ ਸ਼ਗਨ ਵਿਹਾਰ ਕਰਦੀ। ਖੁਸ਼ੀ ਹੁਣਾਂ ਦੇ ਜਾਣ ਤੋਂ ਬਾਅਦ ਬਲਵਿੰਦਰ ਅਗਲੇ ਦਿਨ ਕੋਰਟ ਮੈਰਿਜ ਦੀ ਤਿਆਰੀ ਕਰਨ ਲੱਗ ਗਿਆ। ਖੁਸ਼ੀ ਨੇ ਘਰ ਪਹੁੰਚ ਕੇ ਘਰ ਦੇ ਸਾਰੇ ਕੰਮ ਸਾਂਭ ਲਏ। ਰਾਜਪ੍ਰੀਤ ਆਪਣੀ ਦਾਦੀ ਨਾਲ ਖੇਡਣ ਲੱਗ ਗਈ। ਸੁਖਦੀਪ ਰਸੋਈ ਵਿੱਚ ਆ ਗਿਆ ਤੇ ਖੁਸ਼ੀ ਦੀ ਮਦਦ ਕਰਨ ਲੱਗਾ। ਖੁਸ਼ੀ ਕਹਿੰਦੀ, ਸੁਖਦੀਪ ਤੁਸੀਂ ਰਹਿਣ ਦਿਓ, ਮੈਂ ਕਰ ਲੈਣਾ ਸਾਰਾ ਕੰਮ। ਸੁਖਦੀਪ ਕਹਿੰਦਾ, ਨਹੀਂ ਕਿਉਂ, ਮੈਨੂੰ ਰਸੋਈ ਦੇ ਕੰਮ ਆਉਂਦੇ ਨੇ। ਖੁਸ਼ੀ ਕਹਿੰਦੀ, ਪਤਾ ਮੈਨੂੰ, ਪਰ ਆਪਾਂ ਚਾਰ ਤਾਂ ਜਾਣੇ ਆਂ ਤੇ ਕਿਤੇ ਕਿੰਨਾ ਕੁ ਕੰਮ ਆ। ਸੁਖਦੀਪ ਕਹਿੰਦਾ, ਖੁਸ਼ੀ, ਇਸ ਬਹਾਨੇ ਤੇਰੇ ਨਾਲ ਟਾਈਮ ਬਿਤਾਉਣ ਦਾ ਮੌਕਾ ਮਿਲ ਜਾਂਦਾ।
ਖੁਸ਼ੀ ਫਿਰ ਕੁਝ ਨਹੀਂ ਬੋਲਦੀ ਤੇ ਸੰਗ ਕੇ ਬਾਹਰ ਚਲੀ ਗਈ। ਜਦੋਂ ਵਾਪਸ ਆਈ ਤਾਂ ਸੁਖਦੀਪ ਫਿਰ ਸ਼ੁਰੂ ਹੋ ਗਿਆ। ਸੁਖਦੀਪ ਕਹਿੰਦਾ, ਓਹੋ ਖੁਸ਼ੀ, ਤੈਨੂੰ ਵੀ ਸੰਗ ਆ ਗਈ? ਵਾਹ, ਮੈਂ ਤਾਂ ਸੋਚਦਾ ਸੀ ਖੁਸ਼ੀ ਤਾਂ ਸਿੱਧਾ ਬੋਲਦੀ, ਮੂੰਹ 'ਤੇ ਕਹਿੰਦੀ ਐ ਹਰ ਗੱਲ। ਸੁਖਦੀਪ ਦੀ ਮੰਮੀ ਅੰਦਰ ਆਉਂਦੀ ਹੋਈ ਕਹਿੰਦੀ ਆ, ਵੇ ਮੁੰਡਿਆ, ਕਿਉਂ ਮੇਰੀ ਨੂੰਹ ਨੂੰ ਤੰਗ ਕਰਨ ਲੱਗਾ? ਲੈ ਫੜ ਰਾਜਪ੍ਰੀਤ ਨੂੰ, ਬਾਹਰ ਘੁਮਾ ਕੇ ਲਿਆ। ਸੁਖਦੀਪ ਦੇ ਜਾਣ ਤੋਂ ਬਾਅਦ ਖੁਸ਼ੀ ਨੂੰ ਉਹਦੇ ਡੈਡੀ ਦਾ ਫੋਨ ਆ ਗਿਆ। ਬਲਵਿੰਦਰ ਕਹਿੰਦਾ, ਖੁਸ਼ੀ ਪੁੱਤ, ਕੱਲ੍ਹ ਨੂੰ ਨੌ ਵਜੇ ਕਚਹਿਰੀਆਂ ਵਿੱਚ ਆ ਜਾਇਓ, ਮੈਂ ਸੁਖਦੀਪ ਨੂੰ ਵੀ ਫੋਨ ਕਰ ਦਿੰਦਾ। ਬਲਵਿੰਦਰ ਨੇ ਸੁਖਦੀਪ ਨੂੰ ਫੋਨ ਕਰਕੇ ਸਾਰਾ ਕੁਝ ਸਮਝਾ ਦਿੱਤਾ ਤੇ ਜੋ ਕੁਝ ਨਾਲ ਲੈ ਕੇ ਆਉਣਾ ਸੀ ਉਹ ਵੀ ਦੱਸ ਦਿੱਤਾ। ਅਗਲੇ ਦਿਨ ਇੱਧਰੋਂ ਸੁਖਦੀਪ ਤੇ ਉਹਦੀ ਮੰਮੀ ਤੇ ਹੋਰ ਦੋ ਜਾਣੇ ਨਾਲ ਕਚਹਿਰੀ ਵਿੱਚ ਚਲੇ ਗਏ। ਉੱਧਰੋਂ ਬਲਵਿੰਦਰ ਹੁਣੀਂ ਪਹਿਲਾਂ ਹੀ ਪਹੁੰਚੇ ਹੋਏ ਸੀ। ਦੁਪਹਿਰ ਤੱਕ ਖੁਸ਼ੀ ਤੇ ਸੁਖਦੀਪ ਦੀ ਕੋਰਟ ਮੈਰਿਜ ਹੋ ਗਈ। ਸਾਰੇ ਜਾਣੇ ਬਾਅਦ ਵਿੱਚ ਸ਼ੁਕਰਾਨੇ ਦੀ ਅਰਦਾਸ ਕਰਕੇ ਆਏ ਕਿ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਕਾਰਜ ਵਧੀਆ ਨਿਪਟ ਗਏ। ਖੁਸ਼ੀ ਹੁਣੀਂ ਕੋਰਟ ਮੈਰਿਜ ਤੋਂ ਬਾਅਦ ਆਪਣੇ ਪਿੰਡ ਨੂੰ ਆ ਗਏ ਤੇ ਬਲਵਿੰਦਰ ਹੁਣੀਂ ਵੀ ਵਾਪਸ ਆਪਣੇ ਘਰ ਨੂੰ ਚਲੇ ਗਏ। ਸੁਖਦੀਪ ਵੀ ਅਗਲੇ ਦਿਨ ਤੋਂ ਹੀ ਖੁਸ਼ੀ ਤੇ ਰਾਜਪ੍ਰੀਤ ਦੇ ਪੇਪਰ ਤਿਆਰ ਕਰਨ ਲੱਗ ਗਿਆ। ਉਹਨੇ ਦਸ ਕੁ ਦਿਨ ਤੱਕ ਵਾਪਸ ਕਨੇਡਾ ਚਲੇ ਜਾਣਾ ਸੀ। ਦੋ ਤਿੰਨ ਦਿਨ ਵਿੱਚ ਸੁਖਦੀਪ ਨੇ ਸਾਰੇ ਪੇਪਰ ਤਿਆਰ ਕਰ ਲਏ। ਰਾਤ ਦੀ ਰੋਟੀ ਵੇਲੇ ਉਹ ਆਪਣੀ ਮੰਮੀ ਨਾਲ ਗੱਲ ਕਰਦਾ ਤੇ ਮੈਂ ਆਪਣੇ ਦੋਸਤਾਂ ਦੇ ਪਰਿਵਾਰ ਨੂੰ ਮਿਲਣ ਜਾਣਾ। ਸੁਖਦੀਪ ਕਹਿੰਦਾ, ਮੰਮੀ, ਮੈਂ ਆਪਣੇ ਦੋਸਤਾਂ ਦੇ ਪਰਿਵਾਰ ਨੂੰ ਮਿਲਣ ਜਾਣ ਨਾਲ ਉਹਨਾਂ ਦਾ ਸਮਾਨ ਵੀ ਲੈ ਆਊਂਗਾ। ਹੁਸ਼ਿਆਰਪੁਰ ਤੇ ਗੁਰਦਾਸਪੁਰ ਜਾਣਾ, ਇੱਕ ਰਾਤ ਲੱਗ ਜਾਣੀ ਆ ਮੈਨੂੰ। ਮੰਮੀ ਕਹਿੰਦੇ, ਜਾ ਆ ਪੁੱਤ, ਫਿਰ ਤੂੰ ਆਪਣੀ ਵੀ ਜਾਣ ਦੀ ਤਿਆਰੀ ਕਰਨੀ ਹੈ। ਸੁਖਦੀਪ ਕਹਿੰਦਾ, ਮੰਮੀ, ਮੈਂ ਕੱਲ੍ਹ ਹੀ ਜਾਊਂਗਾ। ਅਗਲੇ ਦਿਨ ਸੁਖਦੀਪ ਦੇ ਜਾਣ ਤੋਂ ਬਾਅਦ ਖੁਸ਼ੀ ਰਸੋਈ ਵਿੱਚ ਕੰਮ ਕਰਨ ਲੱਗ ਗਈ। ਖੁਸ਼ੀ ਦੀ ਸੱਸ ਵੀ ਰਸੋਈ ਵਿੱਚ ਮਦਦ ਲਈ ਆ ਗਈ। ਖੁਸ਼ੀ ਕਹਿੰਦੀ, ਮਾਂ ਰਹਿਣ ਦਿਓ ਤੁਸੀਂ, ਬਸ ਥੋੜ੍ਹਾ ਜਿਹਾ ਕੰਮ ਹੈ, ਮੈਂ ਕਰ ਲੈਣਾ। ਮੰਮੀ ਜੀ ਕਹਿੰਦੇ, ਕੋਈ ਨਹੀਂ ਪੁੱਤ, ਰਾਜਪ੍ਰੀਤ ਸੌਂ ਗਈ, ਮੈਂ ਇਕੱਲੀ ਨੇ ਬਾਹਰ ਕੀ ਕਰਨਾ। ਖੁਸ਼ੀ, ਕੀ ਹੋਇਆ, ਉਦਾਸ ਲੱਗਦੀ ਏਂ? ਖੁਸ਼ੀ ਕਹਿੰਦੀ, ਨਹੀਂ ਮਾਂ, ਤੁਹਾਨੂੰ ਉੱਦਾਂ ਹੀ ਲੱਗਦਾ। ਉਹ ਤਾਂ ਮੈਂ ਸੋਚਦੀ ਸੀ ਕਿ ਸੁਖਦੀਪ ਮੈਨੂੰ ਨਾਲ ਚੱਲਣ ਨੂੰ ਕਹਿੰਦੇ ਸੀ, ਮੈਂ ਮਨ੍ਹਾ ਕਰਤਾ। ਮੰਮੀ ਜੀ ਕਹਿੰਦੇ, ਤੂੰ ਚਲੀ ਜਾਣਾ ਸੀ, ਫਿਰ ਸੁਖਦੀਪ ਗੁੱਸੇ ਹੋ ਗਿਆ ਤੇਰੇ ਨਾਲ। ਖੁਸ਼ੀ ਕਹਿੰਦੀ, ਨਹੀਂ ਮਾਂ, ਉਹ ਤਾਂ ਕਹਿੰਦੇ ਸੀ ਸ਼ਹਿਰ ਮੰਮੀ ਡੈਡੀ ਕੋਲ ਛੱਡ ਦਿੰਦਾ, ਪਰ ਮੈਂ ਤੁਹਾਡੇ ਕੋਲ ਹੀ ਰਹਿਣਾ। ਮੰਮੀ ਜੀ ਕਹਿੰਦੇ, ਪੁੱਤ ਜਾ ਆਉਣਾ ਸੀ ਪੇਕੇ, ਮੈਨੂੰ ਤਾਂ ਆਦਤ ਆ ਇਕੱਲੇ ਰਹਿਣ ਦੀ। ਖੁਸ਼ੀ ਕਹਿੰਦੀ, ਪਰ ਥੋੜ੍ਹਾ ਤੁਸੀਂ ਇਕੱਲੇ ਰਹੋਗੇ ਹੁਣ। ਮੰਮੀ ਕਹਿੰਦੀ, ਜਿਉਂਦੀ ਵਸਦੀ ਰਹਿ ਧੀਏ, ਚੱਲ ਨੂੰ ਚੱਲ ਤੂੰ ਵਿਹਲੀ ਹੋ ਕੇ ਆਰਾਮ ਕਰ ਲਈਂ, ਮੈਂ ਸੁਖਦੀਪ ਦੀ ਤਾਈ ਵੱਲ ਜਾ ਕੇ ਆਉਂਦੀ ਹਾਂ।
ਉਹ ਤਿੰਨ ਚਾਰ ਦਿਨ ਦੀ ਬਿਮਾਰ ਆ। ਖੁਸ਼ੀ ਕਹਿੰਦੀ, ਹਾਂਜੀ ਮਾਂ, ਤੁਸੀਂ ਜਾ ਆਇਓ ਉੱਧਰ। ਖੁਸ਼ੀ ਬਾਅਦ ਵਿੱਚ ਵਿਹਲੀ ਹੋ ਕੇ ਵਿਹੜੇ ਵਿੱਚ ਧੁੱਪ ਸੇਕਣ ਬੈਠ ਗਈ, ਪਰ ਉਹਦਾ ਮਨ ਬੇਚੈਨ ਸੀ। ਫਿਰ ਬਾਹਰ ਆ ਕੇ ਘਰ ਮੰਮੀ ਨੂੰ ਫੋਨ ਲਾ ਲਿਆ, ਸਭ ਦਾ ਹਾਲ ਚਾਲ ਪੁੱਛਿਆ। ਕਿੰਨਾ ਟਾਈਮ ਆਪਣੀ ਮੰਮੀ ਨਾਲ ਗੱਲਾਂ ਕਰੀ ਗਈ। ਫਿਰ ਗੁਰੀ ਦੇ ਬੇਟੇ ਮਨਜੋਤ ਨਾਲ ਵੀ ਗੱਲ ਕੀਤੀ। ਉਹਦੀਆਂ ਨਿੱਕੀਆਂ ਨਿੱਕੀਆਂ ਤੇ ਪਿਆਰੀਆਂ ਪਿਆਰੀਆਂ ਗੱਲਾਂ ਵੀ ਖੁਸ਼ੀ ਦਾ ਮਨ ਨਾ ਠੀਕ ਕਰ ਸਕੀਆਂ। ਉਦੋਂ ਤੱਕ ਖੁਸ਼ੀ ਦੀ ਸੱਸ ਵੀ ਘਰ ਵਾਪਸ ਆ ਗਈ। ਸੁਖਦੀਪ ਵੀ ਹੁਸ਼ਿਆਰਪੁਰ ਪਹੁੰਚ ਗਿਆ ਸੀ। ਉਹਨੇ ਉੱਥੇ ਤਿੰਨ ਜਗ੍ਹਾ ਜਾਣਾ ਸੀ, ਇਸ ਲਈ ਅੱਜ ਰਾਤ ਉਹ ਉੱਥੇ ਹੀ ਰੁਕ ਗਿਆ। ਖੁਸ਼ੀ ਤੇ ਉਹਦੀ ਮੰਮੀ ਸ਼ਾਮ ਨੂੰ ਬੈਠੇ ਹਾਲੇ ਗੱਲਾਂ ਹੀ ਕਰਦੇ ਸੀ ਕਿ ਸੁਖਦੀਪ ਦਾ ਫੋਨ ਆ ਗਿਆ। ਉਹਨੇ ਮੰਮੀ ਨਾਲ ਗੱਲ ਕੀਤੀ। ਰਾਜਪ੍ਰੀਤ ਵੀ ਜਿੱਦ ਕਰਨ ਲੱਗੀ ਗੱਲ ਕਰਨੀ ਹੈ। ਉਹਦੀਆਂ ਤੋਤਲੀਆਂ ਗੱਲਾਂ ਤਾਂ ਹਰ ਇੱਕ ਦਾ ਦਿਲ ਦਾ ਲਵਾਈ ਰੱਖਦੀਆਂ ਨੇ। ਬਾਅਦ ਵਿੱਚ ਖੁਸ਼ੀ ਗੱਲ ਕਰਨ ਲੱਗੀ। ਖੁਸ਼ੀ ਕਹਿੰਦੀ, ਪਹੁੰਚ ਗਏ ਠੀਕ ਠਾਕ? ਸੁਖਦੀਪ ਕਹਿੰਦਾ, ਜੀ ਜਨਾਬ, ਪਰ ਖੁਸ਼ੀ ਤੂੰ ਠੀਕ ਨਹੀਂ ਲੱਗਦੀ, ਕੁਝ ਹੋਇਆ? ਖੁਸ਼ੀ ਕਹਿੰਦੀ, ਠੀਕ ਹੈ, ਵਧੀਆ ਸਭ, ਉੱਦਾਂ ਹੀ ਲੱਗਦਾ ਤੁਹਾਨੂੰ, ਕੋਈ ਗੱਲ ਨਹੀਂ, ਤੁਸੀਂ ਪਰੇਸ਼ਾਨ ਨਾ ਹੋਵੋ। ਸੁਖਦੀਪ ਕਹਿੰਦਾ, ਚਲੋ ਮੰਨ ਲੈਂਦਾ, ਕੱਲ੍ਹ ਨੂੰ ਜਲਦੀ ਇੱਥੋਂ ਤੁਰ ਪੈਣਾ, ਸ਼ਾਮ ਤੱਕ ਘਰ ਪਹੁੰਚ ਜਾਵਾਂਗਾ। ਚੱਲ ਖੁਸ਼ੀ ਠੀਕ ਹੈ, ਫਿਰ ਕੱਲ੍ਹ ਨੂੰ ਮਿਲਦੇ ਹਾਂ। ਸੁਖਦੀ ਸੁਖਦੀਪ ਨਾਲ ਗੱਲ ਕਰਨ ਤੋਂ ਬਾਅਦ ਖੁਸ਼ੀ ਨੂੰ ਕੁਝ ਵਧੀਆ ਲੱਗਿਆ। ਫਿਰ ਖੁਸ਼ੀ ਨੂੰ ਮਹਿਸੂਸ ਹੋਇਆ ਕਿ ਸ਼ਾਇਦ ਉਹ ਸੁਖਦੀਪ ਨੂੰ ਮਿਸ ਕਰਦੀ ਸੀ। ਉਹ ਸੋਚਣ ਲੱਗਦੀ ਸੀ ਕਿ ਇਹ ਸੱਚ ਹੈ। ਖੁਸ਼ੀ ਦੀ ਸੋਚਾਂ ਦੀ ਲੜੀ ਉਦੋਂ ਟੁੱਟਦੀ ਹੈ ਜਦੋਂ ਉਹਦੀ ਮੰਮੀ ਆ ਕੇ ਕਹਿੰਦੀ, ਚੱਲ ਖੁਸ਼ੀ ਰੋਟੀ ਖਾ ਲਈਏ। ਫਿਰ ਰਾਜਪ੍ਰੀਤ ਨੇ ਸੌਂ ਜਾਣਾ। ਖੁਸ਼ੀ ਰੋਟੀ ਪਾ ਕੇ ਅੰਦਰ ਲੈ ਜਾਂਦੀ ਹੈ। ਰੋਟੀ ਖਾਣ ਤੋਂ ਬਾਅਦ ਖੁਸ਼ੀ ਰਸੋਈ ਸਮੇਟਣ ਲੱਗ ਜਾਂਦੀ ਹੈ, ਪਰ ਉਹਦਾ ਧਿਆਨ ਸੁਖਦੀਪ 'ਚ ਹੀ ਹੁੰਦਾ ਕਿ ਪਤਾ ਨਹੀਂ ਰੋਟੀ ਖਾਧੀ ਹੋਣੀ ਹੈ ਕਿ ਨਹੀਂ। ਖੁਸ਼ੀ ਸੁਖਦੀਪ ਨੂੰ ਮੈਸੇਜ ਕਰਦੀ ਹੈ ਕਿ ਰੋਟੀ ਖਾਧੀ ਕਿ ਨਹੀਂ। ਸੁਖਦੀਪ ਵੀ ਰਿਪਲਾਈ ਕਰ ਦਿੰਦਾ ਕਿ ਹਾਂ ਖਾ ਲਈ। ਫਿਰ ਖੁਸ਼ੀ ਕਮਰੇ ਵਿੱਚ ਮੰਮੀ ਹੁਣਾਂ ਕੋਲ ਚਲੇ ਜਾਂਦੀ ਹੈ। ਦੇਖਦੀ ਹੈ ਕਿ ਰਾਜਪ੍ਰੀਤ ਤਾਂ ਆਪਣੀ ਦਾਦੀ ਨਾਲ ਸੁੱਤੀ ਪਈ ਹੈ। ਖੁਸ਼ੀ ਫਿਰ ਸੁਖਦੀਪ ਬਾਰੇ ਥੋੜ੍ਹਾ ਟਾਈਮ ਸੌਂ ਜਾਂਦੀ ਹੈ ਤੇ ਸੋਚਦੀ ਹੈ। ਅਗਲੀ ਸਵੇਰ ਉੱਠ ਕੇ ਉਹ ਜਦੋਂ ਰਸੋਈ ਵਿੱਚ ਜਾਂਦੀ ਹੈ ਤਾਂ ਉਹ ਰਿੰਪੀ ਨੂੰ ਫੋਨ ਆ ਜਾਂਦਾ। ਖੁਸ਼ੀ ਕਹਿੰਦੀ, ਕਿਵੇਂ ਹੋ ਭੈਣੇ, ਠੀਕ ਹੋ ਤੁਸੀਂ? ਬਹੁਤ ਦਿਨਾਂ ਬਾਅਦ ਯਾਦ ਕੀਤਾ, ਜੀਜੂ ਠੀਕ ਨੇ? ਰਿੰਪੀ ਭੈਣ ਕਹਿੰਦੀ, ਸਭ ਠੀਕ ਠਾਕ ਆ, ਮੈਂ ਬਿਜੀ ਸੀ ਜੋਬ ਕਰਕੇ ਤਾਂ ਨਹੀਂ ਗੱਲ ਹੋਈ। ਨਾਲੇ ਫਿਰ ਖੁਸ਼ੀ ਹੁਣ ਤੂੰ ਆਪਣੇ ਸਹੁਰੇ ਚਲੀ ਗਈ, ਵਧੀਆ ਲੱਗਦਾ ਹੁਣ ਰੋਜ਼ ਕਾਲ ਕਰਨੀ।
ਖੁਸ਼ੀ ਕਹਿੰਦੀ, ਭੈਣੇ ਤੁਸੀਂ ਗਲਤ ਸੋਚੀ ਜਾਂਦੇ ਹੋ, ਜਦੋਂ ਮਰਜ਼ੀ ਫੋਨ ਕਰ ਸਕਦੇ ਹੋ। ਸੁਖਦੀਪ ਮੈਨੂੰ ਰੋਜ਼ ਪੁੱਛਦੇ ਸੀ ਕਿ ਭੈਣ ਦਾ ਫੋਨ ਨਹੀਂ ਆਇਆ। ਰਿੰਪੀ ਭੈਣ ਕਹਿੰਦੀ, ਅੱਛਾ ਐਵੇਂ ਦੱਸ, ਤੇਰੀ ਸੱਸ ਦਾ ਸੁਭਾਅ ਕਿਵੇਂ ਆ? ਉਹਨਾਂ ਨੂੰ ਤਾਂ ਨਹੀਂ ਕੋਈ ਪ੍ਰੋਬਲਮ ਜੇ ਮੈਂ ਕਾਲ ਕਰ ਦਿਆ ਕਰਾਂ? ਖੁਸ਼ੀ ਕਹਿੰਦੀ, ਨਹੀਂ ਭੈਣੇ, ਉਹਨਾਂ ਨੇ ਕੁਝ ਨਹੀਂ ਕਹਿਣਾ, ਬਹੁਤ ਚੰਗੇ ਨੇ। ਮੰਮੀ ਜੀ ਰਾਜਪ੍ਰੀਤ ਦਾ ਬਹੁਤ ਪਿਆਰ ਕਰਦੇ ਨੇ। ਰਿੰਪੀ ਭੈਣ, ਮੈਂ ਬਹੁਤ ਖੁਸ਼ ਹਾਂ ਤੇਰੇ ਲਈ, ਰੱਬ ਜੀ ਤੈਨੂੰ ਸਦਾ ਖੁਸ਼ ਰੱਖਣ। ਚੱਲ ਆਪਣੀ ਮੰਮੀ ਨਾਲ ਗੱਲ ਕਰਵਾ ਦੇ। ਖੁਸ਼ੀ ਫੋਨ ਮੰਮੀ ਨੂੰ ਦੇ ਦਿੰਦੀ ਹੈ, ਕਹਿੰਦੀ ਹੈ ਕਿ ਰਿੰਪੀ ਭੈਣ ਉਹਨਾਂ ਨਾਲ ਗੱਲ ਕਰਨਾ ਚਾਹੁੰਦੀ ਹੈ। ਧੰਨਵਾਦ ਵੀ ਕਰਦੀ ਹੈ ਖੁਸ਼ੀ ਨੂੰ ਇੰਨਾ ਪਿਆਰ ਦੇਣ ਲਈ। ਮੰਮੀ ਜੀ ਕਹਿੰਦੇ, ਨਾ ਧੀਏ, ਧੰਨਵਾਦ ਕਾਹਦਾ, ਖੁਸ਼ੀ ਦੇ ਆਉਣ ਨਾਲ ਤਾਂ ਮੇਰੇ ਘਰ ਖੁਸ਼ੀਆਂ ਖੇੜੇ ਆ ਗਏ। ਪੁੱਤ ਸੁਖਦੀਪ ਤਾਂ ਤੈਨੂੰ ਭੈਣ ਕਹਿੰਦਾ, ਫਿਰ ਆਪਣਾ ਤਾਂ ਮਾਵਾਂ ਧੀਆਂ ਦਾ ਰਿਸ਼ਤਾ ਬਣਿਆ। ਗੱਲ ਕਰ ਲਿਆ ਕਰ ਜਦੋਂ ਮਰਜ਼ੀ। ਰਿੰਪੀ ਭੈਣ ਦਾ ਮਨ ਬਹੁਤ ਖੁਸ਼ ਹੋ ਗਿਆ ਖੁਸ਼ੀ ਨਾਲ ਉਹਦੇ ਮੰਮੀ ਨਾਲ ਗੱਲ ਕਰਕੇ। ਇੱਕ ਉਹਨੂੰ ਇਹ ਵੀ ਯਕੀਨ ਹੋ ਗਿਆ ਕਿ ਉਹ ਆਪਣੀ ਨਵੀਂ ਜ਼ਿੰਦਗੀ ਵਿੱਚ ਖੁਸ਼ ਰਹੂਗੀ। ਰਿੰਪੀ ਭੈਣ ਪਰਮਾਤਮਾ ਦਾ ਸ਼ੁਕਰਾਨਾ ਕਰਦੀ ਹੈ ਕਿ ਖੁਸ਼ੀ ਦੇ ਦੁਬਾਰਾ ਵਿਆਹ ਦਾ ਸਾਡਾ ਸਭ ਦਾ ਫੈਸਲਾ ਗਲਤ ਨਹੀਂ ਸੀ। ਇਹੀ ਸੋਚਦੀ ਕਿ ਉਹ ਆਪਣੇ ਕੰਮ ਵਿੱਚ ਕਰਨ ਵਿੱਚ ਲੱਗ ਜਾਂਦੀ। ਉਧਰ ਖੁਸ਼ੀ ਸਵੇਰ ਦੇ ਰਸੋਈ ਦੇ ਕੰਮ ਕਾਜ ਤੋਂ ਵਿਹਲੀ ਹੁੰਦੀ ਆ ਤਾਂ ਘਰ ਦੀ ਸਫਾਈ ਵੱਲ ਹੋ ਜਾਂਦੀ ਹੈ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ। ਬਾਕੀ ਕਹਾਣੀ ਅਗਲੇ ਭਾਗ ਵਿੱਚ।